ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਆਪ ਸਭ ਜੀ ਠੀਕ ਹੋਵੋਗੇ। ਜ਼ਿਆਦਾਤਰ ਗੁਰਬਾਣੀ ਸੰਗਤਾਂ ਨਾ ਸੰਥਿਆ ਲੈਣ ਦੇ ਕਾਰਨ ਕੁਝ ਪੰਕਤੀਆਂ ਗੁਰਬਾਣੀ ਦੀਆਂ ਗਲਤ ਪੜ ਜਾਂਦੀਆਂ ਨੇ। ਜਿਸ ਤਰ੍ਹਾਂ ਕਿ ਇਹ ਪੰਕਤੀਆਂ ਹਨ, ਅਰਦਾਸ ਤੋਂ ਪਹਿਲਾਂ ਆਪਾਂ ਹਰ ਵੇਲੇ ਪੜ੍ਹਦੇ ਹਾਂ, ਜਿਸ ਤਰ੍ਹਾਂ ਤੁਹਾਡੀ ਸਕਰੀਨ ਦੇ ਉੱਪਰ ਲਿਖਿਆ ਆ ਰਿਹਾ, ਤੂੰ ਠਾਕੁਰ ਤੁਮ ਪਹਿ ਅਰਦਾਸ। ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ, ਕਈ ਗ੍ਰੰਥੀ ਸਿੰਘ ਜਾਂ ਸੰਗਤ ਵੀ ਪੜ੍ਹ ਜਾਂਦੀ ਆ ਤੂੰ ਠਾਕੁਰ। ਇੱਥੇ ਤੂੰ ਨਹੀਂ ਲਿਖਿਆ ਹੋਇਆ, ਇੱਥੇ ਸਿਰਫ ਤੇ ਸਿਰਫ ਤੱਤਾ, ਤੱਤੇ ਦੇ ਲੈਂਕੜ ਤੂੰ, ਤੂੰ ਠਾਕੁਰ। ਸੋ ਕਈ ਪੜ੍ਹਦੇ ਨੇ ਤੁਮ, ਮੰਮਾ ਲਾ ਜਾਂਦੇ ਆ, ਕਿਉਂਕਿ ਉਹ ਸੋਝੀ ਨਹੀਂ ਹੈ ਜਾਂ ਗੁਰਬਾਣੀ ਨੂੰ ਚੰਗੀ ਤਰ੍ਹਾਂ ਵੇਖਦੇ ਨਹੀਂ ਹਨ। ਸੋ ਆਪਾਂ ਅਣਜਾਣਪੁਣੇ ਵਿੱਚ ਇਹ ਵੱਡੀਆਂ ਗਲਤੀਆਂ ਕਰ ਜਾਂਦੇ ਹਾਂ, ਜੋ ਕਿ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਇਸ ਵੀਡੀਓ ਦੇ ਵਿੱਚ ਆਪਾਂ ਇਹਦਾ ਸ਼ੁੱਧ ਉਚਾਰਨ ਕਰਕੇ ਵੇਖਦੇ ਹਾਂ, ਜਿੰਨੀ ਕੁ ਸੋਝੀ ਗੁਰੂ ਸਾਹਿਬ ਬਖਸ਼ਦੇ ਨੇ। ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਤੂੰ ਠਾਕੁਰ ਤੁਮ ਪਹਿ ਅਰਦਾਸ। ਇਸ ਲਈ ਇਸ ਨੂੰ ਤੂੰ ਨਹੀਂ ਪੜ੍ਹਨਾ ਹੈ, ਤੂੰ ਤੱਤੇ ਦੇ ਲੈਂਕੜ ਤੂੰ ਠਾਕੁਰ। ਤੇ ਬਹੁਤ ਸੰਗਤਾਂ ਪੜ੍ਹਦੀਆਂ ਨੇ ਤੂੰ ਠਾਕਰ, ਠਾਕਰ ਵੀ ਨਹੀਂ ਕਹਿਣਾ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਤੁਮ ਪਹਿ ਅਰਦਾਸ, ਇੱਥੇ ਤੁਮ ਪੜ੍ਹਨਾ ਹੈ। ਅੱਗੇ ਆਖਦੇ ਨੇ ਜੀਓ ਪਿੰਡ ਸਭ ਤੇਰੀ ਰਾਸ, ਜੀਓ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ, ਇੱਥੇ ਤੁਮ ਪੜ੍ਹਨਾ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ। ਹੁਣ ਇੱਥੇ ਸੰਗਤਾਂ ਪੜ੍ਹਦੀਆਂ ਨੇ ਕਿਰਪਾ, ਇਹ ਸ਼ਬਦ ਦਾ ਅਰਥ ਕਿਰਪਾ ਨਹੀਂ ਪੜ੍ਹਿਆ ਜਾਊਗਾ। ਜਿੱਥੇ ਵੀ ਅੱਧੇ, ਜਿਵੇਂ ਇਸ ਤਰ੍ਹਾਂ ਹੁਣ ਇੱਥੇ ਲਿਖਿਆ ਹੋਇਆ ਕੱਕਾ, ਕੱਕੇ ਨੂੰ ਸਿਹਾਰੀ, ਪੈਰ ਚ ਰਾਰਾ। ਹੁਣ ਜਿਹੜੀ ਪਹਿਲੀ ਸਿਹਾਰੀ ਹੈ ਕਿਸ ਨੂੰ ਲੱਗੂ, ਕੱਕੇ ਨੂੰ ਨਹੀਂ। ਜਦੋਂ ਪੈਰ 'ਚ ਅੱਧਾ ਰਾਰਾ ਆਵੇ, ਸ਼ਬਦ ਆਵੇ, ਤਾਂ ਪਹਿਲੇ ਅੱਖਰ ਦੀ ਲਾਮ ਦਾ ਕੋਈ ਵੀ ਦਲਾਮ ਹੁੰਦੀ ਆ, ਉਹ ਨੀਚਲੇ ਅੱਖਰ ਅੱਖਰ ਨੂੰ ਲੱਗਦੀ ਹੈ, ਸ਼ਬਦ ਨੂੰ ਲੱਗਦੀ ਆ। ਜਿਸ ਤਰ੍ਹਾਂ ਇੱਥੇ ਆਪਾਂ ਕਾਲੇ ਵਿੱਚ ਪੜ੍ਹਨਾ ਹੈ ਤੁਮਰੀ ਕਿਰਪਾ, ਇਸ ਸ਼ਬਦ ਉਚਾਰਨ ਕਰਨਾ ਹੈ ਕਿਰਪਾ। ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਕੋਏ ਨਾ ਜਾਣੈ। ਹੁਣ ਇੱਥੇ ਆਪਾਂ ਪੜ੍ਹਦੇ ਨੇ ਪੜ੍ਹਦੇ ਹੁੰਦੇ ਆ ਕੋਏ ਨਾ ਜਾਣੈ, ਜਾਣਾ ਨਹੀਂ ਹੈ, ਕੋਏ ਨਾ ਜਾਣੈ ਤੁਮਰਾ ਅੰਤ। ਉੱਚੇ ਤੇ ਉੱਚਾ, ਉੱਚਾ ਉੱਚਾ ਨਹੀਂ, ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਸੋ ਆਸ ਕਰਦੇ ਹਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਚੰਗਾ ਸਿੱਖਣ ਨੂੰ ਮਿਲਿਆ ਹੋਵੇਗਾ। ਗੁਰਬਾਣੀ ਦੀਆਂ ਇਦਾਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਦੇ ਉੱਪਰ ਅਸੀਂ ਗੁਰਬਾਣੀ ਰਿਲੇਟਡ ਹਰ ਇੱਕ ਵਿਸ਼ੇ ਤੇ ਵੀਡੀਓ ਪਾਵਾਂਗੇ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ, ਤੇ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਸਹਿਯੋਗ ਦਿਓ, ਹੌਸਲਾ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।